ਤਾਮਿਲਨਾਡੂ vs centre ਸਰਕਾਰ, ਇਹ ਜਿਹੜਾ ਸਿਸਟਮ ਅੱਜ ਕੱਲ੍ਹ ਪੂਰਾ ਕਲੈਸ਼ ਤੇ ਚੱਲ ਰਿਹਾ ਤਾਮਿਲਨਾਡੂ ਤੇ ਜਿਹੜੀ ਸੈਂਟਰ ਗੌਰਮੈਂਟ ਹੈਗੀ ਇੰਡੀਆ ਦੀ, ਉਹਨਾਂ ਦੇ ਵਿਚਕਾਰ। ਤਾਮਿਲਨਾਡੂ ਦੇ ਵਿੱਚ ਥਾਂ ਥਾਂ ਦੇ ਉੱਤੇ ਜਿੰਨੇ ਵੀ ਹਿੰਦੀ ਦੇ ਵਿੱਚ ਬੋਰਡ ਲੱਗੇ ਹੋਏ ਸੀ, ਜਾਂ ਸਰਕਾਰੀ ਦਫ਼ਤਰਾਂ ਤੇ ਜਾਂ ਕੋਈ ਸੜਕਾਂ ਦੇ ਉੱਤੇ, ਉਹਨਾਂ ਦੇ ਉੱਤੇ ਕਾਲਕ ਪੋਥੀ ਜਾ ਰਹੀ ਆ। ਲੋਕ ਵੱਡੇ ਵੱਡੇ ਗਰੁੱਪਾਂ ਦੇ ਵਿੱਚ ਜਾ ਜਾ ਕੇ ਇਹ ਜਿੰਨੇ ਵੀ ਹਿੰਦੀ ਦੇ ਵਿੱਚ ਲਿਖੇ ਹੋਏ ਬੋਰਡ ਹੈਗੇ ਆ, ਉਹਨਾਂ ਤੇ ਕਾਲਖ ਪੋਥ ਰਹੇ ਆ। ਅਸਲ ਦੇ ਵਿੱਚ ਇਹ ਸਾਰਾ ਮਾਮਲਾ ਕਿਉਂ ਭੜਕਦਾ ਆ? ਭੜਕਦਾ ਤਾਂ ਆ ਕਿਉਂਕਿ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਐਮ.ਕੇ. ਸਟਾਲਿਨ ਆ, ਉਹ ਬਿਆਨ ਦਿੰਦੇ ਆ ਕਿ ਜਿਹੜੀ ਹਿੰਦੀ ਭਾਸ਼ਾ ਹੈਗੀ ਆ, ਉਹਨੇ ਆਲਰੇਡੀ ਬਹੁਤ ਸਾਰੀਆਂ ਜਿਹੜੀਆਂ ਇੰਡੀਆ ਦੀਆਂ ਭਾਸ਼ਾਵਾਂ ਸੀਗੀਆਂ, ਉਹ ਖਾ ਲਈਆਂ ਇੱਕ ਬਸਤੀਵਾਦੀ ਤਰੀਕੇ ਦੇ ਨਾਲ। ਉਹਨਾਂ ਨੇ ਉਦਾਹਰਣ ਦਿੱਤੀ ਆ ਕਿ ਬਿਹਾਰ ਦੀਆਂ, ਝਾਰਖੰਡ ਦੀਆਂ, ਯੂਪੀ ਦੀਆਂ ਜਿਹੜੀਆਂ ਖੇਤਰੀ ਭਾਸ਼ਾਵਾਂ ਸੀਗੀਆਂ, ਉਹ ਅੱਜ ਕੱਲ੍ਹ ਕਿਸੇ ਤਰ੍ਹਾਂ ਵੀ ਨਜ਼ਰ ਨਹੀਂ ਆਉਂਦੀਆਂ, ਇੱਕ ਤਰ੍ਹਾਂ ਨਾਲ ਖਤਮ ਹੋਣ ਦੀ ਕਗਾਰ ਤੇ ਹੈਗੀਆਂ, ਕਿਉਂਕਿ ਹਿੰਦੀ ਨੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਰੀਪਲੇਸ ਕਰ ਦਿੱਤਾ, ਜਾਣੀ ਕਿ ਖਾ ਲਿਆ। ਤੇ ਇਹੀ ਕੰਮ ਉਹ ਕਹਿੰਦੇ ਆ ਕਿ ਸੈਂਟਰ ਗੌਰਮੈਂਟ ਚਾਹੁੰਦੀ ਆ ਕਿ ਤਾਮਿਲਨਾਡੂ ਦੇ ਵਿੱਚ ਵੀ ਕੀਤਾ ਜਾਵੇ ਤੇ ਜਿਹੜੀ ਤਾਮਿਲਨਾਡੂ ਦੀ ਜਿਹੜੀ ਇਹ ਤਾਮਿਲ ਭਾਸ਼ਾ ਹੈਗਾ, ਉਹਨੂੰ ਇਹ ਖਤਮ ਕਰਨਾ ਚਾਹੁੰਦੇ ਆ। ਅਸਲ ਦੇ ਵਿੱਚ ਸੈਂਟਰ ਗੌਰਮੈਂਟ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਹੈਗੇ ਆ ਧਰਮਿੰਦਰ ਪ੍ਰਧਾਨ ਜੀ, ਉਹਨਾਂ ਨੇ ਇੱਕ ਨਵੀਂ ਨਿਊ ਐਜੂਕੇਸ਼ਨ ਪਾਲਿਸੀ ਪੂਰੇ ਇੰਡੀਆ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਆ। ਇਸ ਪਾਲਿਸੀ ਦੇ ਅਧੀਨ ਜਿਹੜੇ ਜਿਹੜੇ ਰਾਜ ਇਹ ਜਿਹੜੀ ਪਾਲਿਸੀ ਹੈਗੀ ਆ, ਨਿਊ ਐਜੂਕੇਸ਼ਨ ਪਾਲਿਸੀ, ਉਹ ਲਾਗੂ ਕਰੂਗੀ, ਸੈਂਟਰ ਗੌਰਮੈਂਟ ਦੀ ਜਿਹੜੀ ਪਾਲਿਸੀ ਹੈਗੀ ਆ, ਉਹਨਾਂ ਨੂੰ 2000 ਕਰੋੜ ਤੋਂ ਵੀ ਵਾਧੂ ਜਿਹੜਾ ਆ ਫੰਡ ਦਿੱਤਾ ਜਾਊਗਾ। ਇਹ ਜਿਹੜਾ ਫੰਡ ਦਿੱਤਾ ਜਾਊਗਾ, ਇਹ ਸਮਗਰਾ ਸਿੱਖਿਆ ਅਭਿਆਨ ਦੇ ਤਹਿਤ ਦਿੱਤਾ ਜਾਊਗਾ। ਸੋ ਇੱਕ ਤਰ੍ਹਾਂ ਨਾਲ ਉਹਨਾਂ ਨੇ ਲਾਜ਼ਮੀ ਕਰ ਦਿੱਤਾ ਕਿ ਇਹ ਹਰੇਕ ਰਾਜ ਜਿਹੜਾ ਇੰਡੀਆ ਦਾ ਹੈਗਾ, ਇਹ ਸਿੱਖਿਆ ਨੂੰ ਲਾਗੂ ਕਰੂਗਾ। ਪਰ ਤਾਮਿਲਨਾਡੂ ਦੇ ਜਿਹੜੇ ਮੁੱਖ ਮੰਤਰੀ ਐਮ.ਕੇ. ਸਟਾਲਿਨ, ਉਹ ਇਹਦੇ ਵਿਰੋਧ ਦੇ ਵਿੱਚ ਆ ਕੇ ਖੜ੍ਹ ਗਏ ਕਿ ਉਹ ਕਹਿੰਦੇ ਕਿ ਅਸੀਂ ਇਹ ਜਿਹੜੀ ਪਾਲਿਸੀ ਹੈਗੀ ਆ ਨਵੀਂ, ਇਹਨੂੰ ਅਸੀਂ ਆਪਣੇ ਰਾਜ ਦੇ ਵਿੱਚ ਬਿਲਕੁਲ ਵੀ ਲਾਗੂ ਨਹੀਂ ਕਰਾਂਗੇ। ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਧਰਮਿੰਦਰਾ ਪ੍ਰਧਾਨ ਜਿਹੜੇ ਸੈਂਟਰ ਦੇ ਸਿੱਖਿਆ ਮੰਤਰੀ ਹੈਗੇ ਤੇ ਤਾਮਿਲਨਾਡੂ ਦੇ ਜਿਹੜੇ ਮੁੱਖ ਮੰਤਰੀ ਐਮ.ਕੇ. ਸਟਾਲਿਨ, ਉਹਨਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਵਾਰ ਸਟਾਰਟ ਹੋ ਗਈ ਆ। ਤੇ ਜਿਹੜੇ ਸੈਂਟਰ ਗੌਰਮੈਂਟ ਦੇ ਇਹ ਸਿੱਖਿਆ ਮੰਤਰੀ ਹੈਗੇ ਆ ਧਰਮਿੰਦਰਾ ਪ੍ਰਧਾਨ, ਇਹ ਕਹਿੰਦੇ ਆ ਕਿ ਇਹ ਇੱਕ ਤਰ੍ਹਾਂ ਨਾਲ ਇਹ ਦੇਸ਼ ਦੇ ਖਿਲਾਫ ਜਾ ਰਹੇ ਆ। ਪਰ ਇਹਦੇ ਵਿੱਚ ਦੂਸਰੇ ਪਾਸੇ ਕਹਿ ਰਿਹਾ ਮੁੱਖ ਮੰਤਰੀ ਜਿਹੜੇ ਤਾਮਿਲਨਾਡੂ ਦੇ, ਉਹ ਕਹਿ ਰਿਹਾ ਕਿ ਇਹਦੇ ਨਾਲ ਜਿਹੜੀ ਸਾਡੀ ਲੈਂਗੁਏਜ ਤਾਮਿਲ ਹੈਗੀ ਆ, ਉਹਨੂੰ ਖਤਰਾ ਹੈ ਤੇ ਹਿੰਦੀ ਉਹਨੂੰ ਖਤਮ ਕਰ ਸਕਦੀ ਆ। ਅਸਲ ਦੇ ਵਿੱਚ ਇਹ ਜਿਹੜੀ ਨਵੀਂ ਸਿੱਖਿਆ ਜਿਹੜੀ ਪਾਲਿਸੀ ਲਾਗੂ ਕੀਤੀ ਆ ਸੈਂਟਰ ਗੌਰਮੈਂਟ ਨੇ, ਉਹਦੇ ਵਿੱਚ ਉਹਨਾਂ ਨੇ ਕੁਝ ਤਬਦੀਲੀਆਂ ਕੀਤੀਆਂ। ਇਹਦੇ ਵਿੱਚ ਉਹਨਾਂ ਨੇ ਹੁਣ ਜਿਹੜੀ ਆ ਨਵੀਂ ਜਿਹੜੀ ਐਜੂਕੇਸ਼ਨ ਪਾਲਿਸੀ ਦੇ ਵਿੱਚ ਤਿੰਨ ਲੈਂਗੁਏਜ ਜਾਣੀ ਕਿ ਪਾਲਿਸੀ ਦੇ ਵਿੱਚ ਐਡ ਕੀਤੀਆਂ ਵੀ ਤੁਸੀਂ ਤਿੰਨ ਲੈਂਗੁਏਜ ਜਿਹੜੇ ਹਰੇਕ ਰਾਜ ਵਾਲੇ ਉਹ ਆਪਣੇ ਉੱਥੇ ਸਕੂਲਾਂ ਦੇ ਵਿੱਚ ਸਿਖਾ ਸਕਦੇ ਆ। ਮਤਲਬ ਕਿ ਇੱਕ ਤਾਂ ਉੱਥੋਂ ਦੀ ਕੋਈ ਵੀ ਮਾਤਰ ਭਾਸ਼ਾ ਹੋ ਗਈ ਜਾਂ ਮਾਤ ਭਾਸ਼ਾ ਹੋ ਗਈ, ਮੰਨ ਲਓ ਪੰਜਾਬ ਦੇ ਵਿੱਚ ਲਾ ਲਓ ਪੰਜਾਬੀ ਹੋ ਗਈ, ਦੂਜੀ ਹਿੰਦੀ ਹੋ ਗਈ ਤੇ ਤੀਜੀ ਇੰਗਲਿਸ਼ ਹੋ ਗਈ। ਪਰ ਜਿਹੜੇ ਤਾਮਿਲਨਾਡੂ ਵਾਲੇ ਕਹਿ ਰਹੇ ਆ ਕਿ ਅਸੀਂ ਜਿਹੜੀ ਪਹਿਲਾਂ ਹੀ ਸਾਡੇ ਜਿਹੜੀ ਦੋ ਲੈਂਗੁਏਜ ਜਿਹੜੀ ਪਾਲਿਸੀ ਸਾਡੇ ਚੱਲ ਹੀ ਰਹੀ ਆ। ਤੁਹਾਨੂੰ ਮੈਂ ਦੱਸਦਾ, ਤਾਮਿਲਨਾਡੂ ਦੇ ਵਿੱਚ ਸਿਰਫ ਦੋ ਹੀ ਲੈਂਗੁਏਜ ਜਿਹੜੀਆਂ ਉੱਥੋਂ ਦੇ ਸਕੂਲਾਂ ਦੇ ਵਿੱਚ ਪੜ੍ਹਾਈਆਂ ਜਾਂਦੀਆਂ, ਇੱਕ ਤਾਮਿਲ ਤੇ ਦੂਸਰੀ ਇੰਗਲਿਸ਼। ਉਹਨਾਂ ਨੇ ਦੱਸਿਆ ਕਿ ਸਾਡੇ ਜਿਹੜੀ ਇਹ ਪਾਲਿਸੀ ਪਹਿਲਾਂ ਹੀ ਬਹੁਤ ਸਕਸੈਸਫੁਲੀ ਚੱਲ ਰਹੀ ਆ ਤੇ ਜਿਹੜਾ ਉੱਥੇ ਪੜ੍ਹੇ ਲਿਖੇ ਲੋਕਾਂ ਦਾ ਜਿਹੜੀ ਰੇਸ਼ੋ ਵੀ ਹੈਗੀ ਆ, ਉਹ ਪੂਰੇ ਇੰਡੀਆ ਦੇ ਵਿੱਚ ਕਿਤੇ ਜ਼ਿਆਦਾ ਹੈਗੇ ਆ। ਕੇਰਲਾ ਤੋਂ ਬਾਅਦ ਜੇਕਰ ਨੰਬਰ ਆਉਂਦਾ ਹੈ ਤਾਂ ਤਾਮਿਲਨਾਡੂ ਵਰਗੇ ਜਿਹੜੇ ਰਾਜ ਆ, ਉਹਨਾਂ ਦਾ ਹੀ ਆਉਂਦਾ ਹੈਗਾ। ਬਾਕੀ ਜੇਕਰ ਅਸੀਂ ਦੇਖਿਆ ਜਾਵੇ ਇੰਡੀਆ ਦੇ ਵਿੱਚ ਬਿਹਾਰ, ਝਾਰਖੰਡ, ਯੂਪੀ, ਇੱਥੇ ਜਿਹੜਾ ਅਨਪੜ੍ਹਤਾ ਦੀ ਜਿਹੜੀ ਰੇਸ਼ੋ ਹੈਗੀ ਉਹ ਕਿਤੇ ਜ਼ਿਆਦਾ ਹੈਗੀ ਆ ਇਹਨਾਂ ਰਾਜਾਂ ਨਾਲੋਂ। ਸੋ ਜਿਹੜੇ ਇਹ ਤਾਮਿਲਨਾਡੂ ਦੇ ਇਹ ਐਮ.ਕੇ. ਸਟਾਲਿਨ ਮੁੱਖ ਮੰਤਰੀ ਹੈਗੇ ਆ, ਉਹ ਕਹਿੰਦੇ ਆ ਕਿ ਤੁਸੀਂ ਜਿਹੜੇ ਅਨਪੜ੍ਹ ਜਿਹੜੇ ਰਾਜ ਹੈਗੇ ਆ, ਜਿੱਥੇ ਤੁਸੀਂ ਹਿੰਦੀ ਆਲਰੇਡੀ ਲਾਗੂ ਕੀਤੀ ਹੋਈ ਆ, ਪਹਿਲਾਂ ਉਹਨਾਂ ਦੇ ਵਿੱਚ ਜਾ ਕੇ ਪੜ੍ਹਾਓ, ਫਿਰ ਤੁਸੀਂ ਗੱਲ ਕਰੋ ਕਿ ਜਿਹੜੀ ਸਾਡੀ ਐਜੂਕੇਸ਼ਨ ਪਾਲਿਸੀ ਹੈਗੀ ਆ ਤਾਮਿਲਨਾਡੂ ਦੇ ਵਿੱਚ, ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਹੀ ਆ, ਅਸੀਂ ਇਹਦੇ ਵਿੱਚ ਕੋਈ ਵੀ ਤਬਦੀਲੀ ਨਹੀਂ ਚਾਹੁੰਦੇ ਹੈਗੇ। ਤੇ ਦੂਸਰਾ ਉਹਨਾਂ ਨੇ ਇੱਕ ਬੜਾ ਹੀ ਇਹ ਵਿਵਾਦਤ ਜਾਂ ਕਹਿ ਲਓ ਦਲੇਰ ਰਾਮਾ ਇੱਕ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜਾ ਤੁਸੀਂ ਇਹ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਕਰਨ ਦੇ ਉੱਤੇ 2000 ਕਰੋੜ ਰੁਪਈਆ ਦੇਣ ਦੀ ਗੱਲ ਕਰਦੇ ਆ ਰਾਜਾਂ ਨੂੰ, ਉਹ ਕਹਿੰਦੇ ਅਸੀਂ 10,000 ਕਰੋੜ ਵੀ ਜੇਕਰ ਤੁਸੀਂ ਦਓਗੇ ਤਾਂ ਵੀ ਅਸੀਂ ਇਹ ਜਿਹੜੀ ਪਾਲਿਸੀ ਹੈਗੀ ਆ ਨਿਊ ਐਜੂਕੇਸ਼ਨ ਪਾਲਿਸੀ, ਤਾਂ ਵੀ ਅਸੀਂ ਇਹਨੂੰ ਲਾਗੂ ਨਹੀਂ ਕਰੂਗੇ। ਤਾਮਿਲਨਾਡੂ ਵਾਲੇ ਮੁੱਖ ਮੰਤਰੀ ਨੂੰ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਹੜਾ 3 ਲੈਂਗੁਏਜ ਵਾਲਾ ਸਿਸਟਮ, ਇਕੱਲਾ ਉਹਨਾਂ ਤੇ ਹੀ ਇਤਰਾਜ਼ ਨਹੀਂ ਆ, ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਤੇ ਇਤਰਾਜ਼ ਕੀਤਾ ਹੈ ਕਿ ਜੇਕਰ ਅਸੀਂ 2000 ਕਰੋੜ ਰੁਪਈਆ ਸੈਂਟਰ ਸਰਕਾਰ ਤੋਂ ਲੈ ਲੈਂਦੇ ਆ, ਇਸ ਤਰ੍ਹਾਂ ਦੇ ਨਾਲ ਪੂਰਾ ਜਿਹੜਾ ਇਹ ਐਜੂਕੇਸ਼ਨ ਦੇ ਉੱਤੇ ਕੰਟਰੋਲ ਹੈਗਾ ਉਹ ਸੈਂਟਰ ਗੌਰਮੈਂਟ ਦਾ ਹੋ ਜਾਂਦਾ ਹੈਗਾ। ਹੁਣ ਤੱਕ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਇਹ ਐਜੂਕੇਸ਼ਨ ਪਾਲਿਸੀ ਰਹੀਆਂ, ਉਹਦੇ ਵਿੱਚ ਸੈਂਟਰ ਗੌਰਮੈਂਟ ਤੇ ਪਲੱਸ ਸਟੇਟ ਗੌਰਮੈਂਟ ਦਾ ਬਰਾਬਰ ਦਾ ਯੋਗਦਾਨ ਰਹਿੰਦਾ ਸੀ, ਪਰ ਉਹਨਾਂ ਨੇ ਹੁਣ ਇਹ ਕਿਹਾ ਕਿ ਨਿਊ ਐਜੂਕੇਸ਼ਨ ਪਾਲਿਸੀ ਦੇ ਨਾਲ ਇਹ ਸੈਂਟਰ ਗੌਰਮੈਂਟ ਸਾਰੀ ਜਿਹੜੀ ਐਜੂਕੇਸ਼ਨ ਹੈਗੀ ਆ ਉਹਦੇ ਤੇ ਇੱਕ ਤਰ੍ਹਾਂ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਸੋ ਇਸ ਲਈ ਉਹਨਾਂ ਨੇ ਦੱਸਿਆ ਕਿ ਇਹਦੇ ਪਿੱਛੇ ਹੋਰ ਵੀ ਕਈ ਕਾਰਨ ਆ। ਹੋਰ ਇੱਕ ਉਹਨਾਂ ਨੇ ਕਾਰਨ ਦੱਸਿਆ ਗਿਆ ਕਿ ਜਿੱਦਾਂ ਇਹ 4 ਇਅਰ ਅੰਡਰ ਗ੍ਰੈਜੂਏਟ ਪ੍ਰੋਗਰਾਮ ਹੈਗਾ, ਜਿੱਦਾਂ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਕਿ ਜੇਕਰ ਕੋਈ ਬੱਚਾ ਪੜ੍ਹਾਈ ਡਰੋਪ ਕਰ ਜਾਂਦਾ ਇੱਕ ਸਾਲ ਲਈ, ਮਤਲਬ ਉਹ 4 ਸਾਲ ਦੇ ਵਿੱਚ ਵੀ ਗ੍ਰੈਜੂਏਟ ਕਰ ਸਕਦਾ। ਪਰ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਆ, ਉਹ ਕਹਿੰਦੇ ਆ ਕਿ ਇਹਦੇ ਨਾਲ ਕੀ ਹੋਊਗਾ ਕਿ ਜਿਹੜਾ ਬੰਦਾ ਇਹ ਡਰੋਪ ਆਊਟ ਜਾਣੀ ਕਿ ਕਰਕੇ ਜਾਣੇ ਵਾਲੇ ਦੀ ਸੰਖਿਆ ਵੱਧ ਜਾਊਗੀ, ਕਿ ਅਵੇਸਲੇ ਹੋ ਜਾਊਗੇ ਕਿ ਚਲੋ ਕੋਈ ਨਹੀਂ, ਅਸੀਂ ਫੇਰ ਪੜ੍ਹ ਲਾਂਗੇ। ਉਹਨਾਂ ਦੇ ਆਪਣੇ ਤਰਕ ਹੈਗੇ ਆ। ਇੱਕ ਹੋਰ ਜਿਹੜਾ ਚੀਜ਼ ਤੇ ਉਹਨਾਂ ਨੇ ਇਤਰਾਜ਼ ਜਤਾਇਆ ਹੈਗਾ ਆ, ਜਿੱਦਾਂ ਹੁਣ ਤੱਕ ਦੀ ਐਜੂਕੇਸ਼ਨ ਪਾਲਿਸੀ ਦੇ ਵਿੱਚ 8ਵੀਂ ਤੱਕ ਦੇ ਬੱਚਿਆਂ ਵਾਲਿਆਂ ਲਈ ਮਤਲਬ ਕਿ ਕੋਈ ਐਗਜ਼ਾਮ ਨਹੀਂ ਲਿਆ ਜਾਂਦਾ ਸੀ, ਉਹਨਾਂ ਨੂੰ ਪਾਸ ਕਰ ਦਿੱਤਾ ਜਾਂਦਾ ਸੀ। ਪਰ ਹੁਣ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਜਾਰੀ ਕੀਤੀ ਹੈ ਸੈਂਟਰ ਗੌਰਮੈਂਟ ਨੇ, ਉਹਦੇ ਵਿੱਚ ਤੀਜੀ, ਪੰਜਵੀਂ ਤੇ ਅੱਠਵੀਂ ਦੇ ਵਿੱਚ ਵੀ ਜਾਣੀ ਕਿ ਪੇਪਰ ਲਏ ਜਾਊਗੇ। ਕਈ ਇਹਨੂੰ ਸਹੀ ਵੀ ਮੰਨਦੇ ਆ, ਪਰ ਜਿਹੜੇ ਇਹ ਤਾਮਿਲਨਾਡੂ ਵਾਲੇ ਆ, ਉਹਨਾਂ ਨੇ ਕਿਹਾ ਕਿ ਇਹਦੇ ਨਾਲ ਕੀ ਹੋਊਗਾ ਕਿ ਬੱਚਿਆਂ ਦੇ ਵਿੱਚ ਭੇਦਭਾਵ ਦੀ ਜਿਹੜੀ ਆਪਸੀ ਜਿਹੜੀ ਇੱਕ ਭਾਵਨਾ ਹੈਗੀ ਉਹ ਵੱਧ ਜਾਊਗੀ, ਕਿਉਂਕਿ ਕਈ ਵਾਰੇ ਕਈ ਬੱਚੇ ਇਸ ਏਜ ਤੱਕ ਥੋੜ੍ਹੇ ਜ਼ਿਆਦਾ ਸ਼ਾਰਪ ਹੁੰਦੇ ਆ, ਉਹਨਾਂ ਨੇ ਜ਼ਿਆਦਾ ਨੰਬਰ ਲੈ ਲੈਣੇ ਆ ਤੇ ਜਿਹੜਾ ਇੱਕ ਨਾਰਮਲ ਬੱਚਾ ਹੁੰਦਾ, ਉਹਦੇ ਵਿੱਚ ਹੀਣ ਭਾਵਨਾ ਆ ਜਾਂਦੀ ਆ ਦੂਸਰੇ ਬੱਚੇ ਦੇ ਪ੍ਰਤੀ ਕਿ ਉਹ ਜ਼ਿਆਦਾ ਨੰਬਰ ਲੈ ਕੇ ਪਾਸ ਹੋ ਗਿਆ। ਇਸ ਲਈ ਜੋ ਉਹਨਾਂ ਨੇ ਕਿਹਾ ਕਿ ਸਾਡੀ ਐਜੂਕੇਸ਼ਨ ਪਾਲਿਸੀ ਹੈਗੀ, 8ਵੀਂ ਤੱਕ ਵਾਲੇ ਬੱਚਿਆਂ ਲਈ ਅਸੀਂ ਮਤਲਬ ਕਿ ਕੋਈ ਐਗਜ਼ਾਮ ਨਹੀਂ ਰੱਖੇ ਹੈਗੇ, ਜਿੱਦਾਂ ਉੱਥੇ ਚੱਲਦਾ ਹੀ ਆ। ਸੋ ਅਸੀਂ ਕਹਿੰਦੇ ਅਸੀਂ ਉਸੇ ਹੀ ਤਰੀਕੇ ਨਾਲ ਅੱਗੇ ਚੱਲ ਕੇ ਜਾਵਾਂਗੇ। ਸੋ ਇਹ ਸਾਰੀਆਂ ਗੱਲਾਂ ਸੀਗੀਆਂ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਇਤਰਾਜ਼ ਕੀਤਾ ਤੇ ਹਿੰਦੀ ਨੂੰ ਦੱਸਿਆ ਕਿ ਉਹਨਾਂ ਨੇ ਆਲਰੇਡੀ ਬਹੁਤ ਸਾਰੀਆਂ ਜਿਹੜੀਆਂ ਭਾਸ਼ਾਵਾਂ ਹੈਗੀਆਂ ਇੰਡੀਆ ਦੀਆਂ ਖਾ ਵੀ ਚੁੱਕੀ ਹੈਗੀ ਆ। ਉਹਨਾਂ ਨੇ ਬਕਾਇਦਾ 19 ਭਾਸ਼ਾਵਾਂ ਦੇ ਨਾਮ ਮੈਂਸ਼ਨ ਕੀਤੇ ਆਪਣੇ ਟਵੀਟ ਦੇ ਵਿੱਚ ਕਿ ਇਹ ਵਾਲੀਆਂ ਭਾਸ਼ਾਵਾਂ ਜਿਹੜੀਆਂ ਹੈਗੀਆਂ ਪਿਛਲੇ 50-60 ਸਾਲ ਦੇ ਵਿੱਚ ਖਤਮ ਹੋ ਚੁੱਕੀਆਂ ਜਾਂ ਖਤਮ ਹੋਣ ਦੀ ਕਗਾਰ ਤੇ ਹੈਗੀਆਂ। ਸੋ ਉਹਨਾਂ ਨੇ ਕਿਹਾ ਕਿ ਅਸੀਂ ਜੇ ਤਾਮਿਲ ਨੂੰ ਬਚਾਉਣਾ, ਸਾਨੂੰ ਇੱਦਾਂ ਦੇ ਜਿਹੜੇ ਸਖਤ ਕਦਮ ਹੈਗੇ ਆ ਉਹ ਚੱਕਣੇ ਹੀ ਪੈਣੇ ਆ। ਉਹ 2000 ਕਰੋੜ ਕੀ, 10,000 ਕਰੋੜ ਦੇ ਦਿਓ, ਤਾਂ ਵੀ ਅਸੀਂ ਜਿਹੜੀ ਇਹ ਸਾਡੀ ਪਾਲਿਸੀ ਹੈਗੀ ਆ ਉਹਨੂੰ ਆਪਾਂ ਚੇਂਜ ਨਹੀਂ ਕਰਨਾ ਹੈਗਾ। ਹੁਣ ਕਈ ਇਹਦੇ ਪਿੱਛੇ ਕਹਿੰਦੇ ਆ ਚਲੋ ਰਾਜਨੀਤਿਕ ਸਟੰਟ ਆ, ਹੋ ਸਕਦੇ ਆ ਉਹਨਾਂ ਦੇ ਰਾਜਨੀਤਿਕ ਸਟੰਟ ਹੈਗੇ ਆ, ਪਰ ਇਹ ਜਿਹੜਾ ਹਿੰਦੀ ਬਨਾਮ ਤਾਮਿਲ ਵਾਲਾ ਜਿਹੜਾ ਰੌਲਾ ਆ ਕੋਈ ਅੱਜ ਦਾ ਨਹੀਂਗਾ। ਤੁਸੀਂ ਬਹੁਤ ਸਾਰੇ ਇਹ ਸਾਊਥ ਦੇ ਕਲਾਕਾਰ ਦੇਖੇ ਹੋਣੇ ਆ, ਜਦੋਂ ਉਹ ਬਾਲੀਵੁੱਡ ਦੇ ਵਿੱਚ ਵੀ ਆ ਕੇ ਕਿਤੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਸੰਬੋਧਨ ਕਰਦੇ ਆ ਜਾਂ ਬੋਲਦੇ ਆ, ਉਹ ਇੰਗਲਿਸ਼ ਨੂੰ ਜ਼ਿਆਦਾ ਪ੍ਰੈਫਰ ਕਰਦੇ ਆ ਹਿੰਦੀ ਬੋਲਣ ਨਾਲੋਂ। ਕਿ ਜੇਕਰ ਆਪਾਂ ਗੱਲ ਕਰੀਏ ਕਿ ਹਿੰਦੀ ਲੈਂਗੁਏਜ 1947 ਤੋਂ ਬਾਅਦ ਜਿਹੜੀ ਨੈਸ਼ਨਲ ਇੱਕ ਤਰ੍ਹਾਂ ਨਾਲ ਭਾਸ਼ਾ ਘੋਸ਼ਿਤ ਕਰ ਦਿੱਤੀ ਗਈ, ਜੇਕਰ ਅਸੀਂ ਉਹ ਤੋਂ ਪਿੱਛੇ ਇਹ ਝਾਤ ਮਾਰੀਏ ਤਾਂ ਉਦੋਂ ਬ੍ਰਿਟਿਸ਼ ਕਾਲ ਦੇ ਦੌਰਾਨ ਜਿਹੜੀ ਨੈਸ਼ਨਲ ਲੈਂਗੁਏਜ ਹੁੰਦੀ ਸੀਗੀ ਸਾਰੇ ਉਹ ਇੰਗਲਿਸ਼ ਹੁੰਦੀ ਸੀਗੀ। ਤੇ ਜੇਕਰ ਹੋਰ ਅਸੀਂ ਜਾਈਏ, ਜੇਕਰ ਪੰਜਾਬ ਵਾਲੇ ਪਾਸੇ ਅਸੀਂ ਦੇਖੀਏ ਤਾਂ ਉਦੋਂ ਉਰਦੂ ਜ਼ਿਆਦਾ ਚੱਲਦੀ ਸੀ, ਬੰਗਾਲ ਵਾਲਾ ਬੰਗਾਲੀ, ਤਾਮਿਲ ਵਾਲਾ ਤਾਮਿਲ, ਤੇ ਜਿਹੜੇ ਕੁਛ ਏਰੀਏ ਸੀਗੇ ਵਿਚਕਾਰ ਵਾਲੇ ਉੱਥੇ ਹਿੰਦੀ ਚੱਲਦੀ ਸੀ। ਸੋ ਇਸ ਤਰ੍ਹਾਂ ਦੇ ਨਾਲ ਉਦੋਂ ਜਿਹੜੀ ਭਾਸ਼ਾ ਸੀਗੀ ਉਹ ਮੇਨ ਤਾਂ ਸਾਰੇ ਪਾਸੇ ਇੰਗਲਿਸ਼ ਹੁੰਦੀ ਸੀ, ਆਫੀਸ਼ੀਅਲ ਭਾਸ਼ਾ ਇੰਗਲਿਸ਼ ਹੁੰਦੀ ਸੀ, ਪਰ ਫਿਰ ਵੀ ਜਿਹੜੇ ਉੱਥੇ ਇਹ ਵੱਖ-ਵੱਖ ਜਿਹੜੇ ਏਰੀਏ ਸੀਗੇ ਇੰਡੀਆ ਦੇ, ਉਹਨਾਂ ਦੇ ਵਿੱਚ ਜਿਹੜੇ ਕੋਈ ਇਹ ਦੂਜੇ ਨੰਬਰ ਦੀ ਭਾਸ਼ਾ ਕਹਿ ਲਓ, ਉਹ ਉੱਥੋਂ ਦੇ ਏਰੀਏ ਦੇ ਹਿਸਾਬ ਨਾਲ ਖੇਤਰੀ ਭਾਸ਼ਾਵਾਂ ਹੀ ਹੁੰਦੀਆਂ ਸੀ। ਯਾਨੀ ਕਿ ਕੋਈ ਇੱਕ ਭਾਸ਼ਾ ਨੂੰ ਯਾਨੀ ਕਿ ਇੰਗਲਿਸ਼ ਤੋਂ ਬਾਅਦ ਮਾਨਤਾ ਨਹੀਂ ਦਿੱਤੀ ਹੋਈ ਸੀ। ਉਹ ਜਦੋਂ ਆਜ਼ਾਦੀ 1947 ਦੇ ਵਿੱਚ ਦੇਸ਼ ਆਜ਼ਾਦ ਹੁੰਦਾ, ਉਹਦੇ ਤੋਂ ਬਾਅਦ ਹੀ ਹਿੰਦੀ ਨੂੰ ਲਾਗੂ ਕਰ ਦਿੱਤਾ ਗਿਆ। ਜੇਕਰ ਦੇਖਿਆ ਜਾਵੇ ਤਾਂ ਉਸ ਸਮੇਂ 1947 ਤੋਂ ਪਹਿਲਾਂ ਉਰਦੂ ਬੋਲਣ ਵਾਲੇ ਦੀ ਜਿਹੜੀ ਇਹ ਤਾਦਾਦ ਸੀਗੀ ਉਹ ਵੀ ਬਹੁਤ ਜ਼ਿਆਦਾ ਸੀ, ਪੰਜਾਬੀ ਬੋਲਣ ਵਾਲੇ ਵੀ ਲੋਕ ਬਹੁਤ ਜ਼ਿਆਦਾ ਸੀ। ਬੰਗਾਲ ਤੇ ਬੰਗਲਾਦੇਸ਼ ਉਦੋਂ ਇੱਕ ਸੀਗਾ, ਤੇ ਇਸ ਲਈ ਜਿਹੜੇ ਬੰਗਾਲੀ ਬੋਲਣ ਵਾਲੇ ਆ ਉਹਨਾਂ ਦੀ ਜਿਹੜੀ ਤਾਦਾਦ ਵੀ ਹੈਗੀ ਆ ਹਿੰਦੀ ਬੋਲਣ ਵਾਲਿਆਂ ਨਾਲੋਂ ਕਿਤੇ ਜ਼ਿਆਦਾ ਸੀ। ਸੰਸਕ੍ਰਿਤ ਵੀ ਬੋਲੀ ਜਾਂਦੀ ਸੀ, ਤਾਮਿਲ ਵਾਲਾ ਜਿਹੜੇ ਇਹ ਸਾਊਥ ਵੱਲ ਦੇ ਲੋਕ ਆ ਉਹ ਤਾਮਿਲ ਬੋਲਦੇ ਸੀ, ਉਹਨਾਂ ਦੀ ਤਾਦਾਦ ਵੀ ਬਹੁਤ ਜ਼ਿਆਦਾ ਸੀ। ਸੋ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਨੂੰ ਇਹ ਲਾਂਭਾ ਰਿਹਾ ਹੀ ਆ ਕਿ ਜਿਹੜੇ ਇਹ ਸੈਂਟਰ ਦੇ ਵਿੱਚ ਕੁਝ ਬੰਦਿਆਂ ਦੇ ਹੱਥ ਜਦੋਂ ਪਾਵਰ ਆਉਂਦੀ ਆ, ਜਿਸ ਤਰ੍ਹਾਂ ਆਪਾਂ ਸਮਝ ਸਕਦੇ ਹਾਂ ਨਹਿਰੂ ਵਾਲੀ ਪਾਰਟੀ ਦੇ ਕੋਲ, ਤਾਂ ਉਹਨਾਂ ਨੇ ਹਿੰਦੀ ਨੂੰ ਹੀ ਲਾਗੂ ਕਰ ਦਿੱਤਾ, ਜਿਹਦੇ ਨਾਲ ਕੀ ਹੋਇਆ ਕਿ ਬਹੁਤ ਸਾਰੇ ਜਿਹੜੇ ਹੋਰ ਖੇਤਰਾਂ ਦੇ ਲੋਕ ਸੀਗੇ ਉਹਨਾਂ ਨੇ ਇਸ ਤੇ ਇਤਰਾਜ਼ ਉਦੋਂ ਵੀ ਜਤਾਇਆ ਸੀ ਤੇ ਅੱਜ ਤੱਕ ਵੀ ਇਹ ਜਤਾ ਰਹੇ ਆ।
ਸੋ ਕਿਤੇ ਨਾ ਕਿਤੇ ਇਹ ਜਿਹੜੀ ਹਿੰਦੀ ਨੂੰ ਸਾਰੇ ਰਾਜਾਂ ਦੇ ਵਿੱਚ ਲਾਗੂ ਕਰਨ ਵਾਲੀ ਪਾਲਿਸੀ ਹੈਗੀ ਆ, ਉਹ ਹਾਲੇ ਵੀ ਇਹ ਨਿਊ ਐਜੂਕੇਸ਼ਨ ਪਾਲਿਸੀ ਦੇ ਥਰੂ ਇਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦਾ ਵਿਰੋਧ ਤਾਮਿਲਨਾਡੂ ਦੇ ਵਿੱਚ ਤਾਂ ਫਿਲਹਾਲ ਹੋਇਆ ਹੀ ਆ, ਹੋਰ ਮੈਨੂੰ ਲੱਗਦਾ ਕਿਸੇ ਰਾਜ ਵੱਲੋਂ ਇਹਦਾ ਕੋਈ ਖਾਸ ਵਿਰੋਧ ਕੀਤਾ ਨਹੀਂ ਗਿਆ। ਇੰਡੀਆ ਦੇ ਵਿੱਚ 1947 ਤੱਕ ਲਗਭਗ 450 ਕੁ ਬੋਲੀਆਂ ਇਹ ਬੋਲੀਆਂ ਜਾਂਦੀਆਂ ਸੀ, ਜ਼ਿਆਦਾ ਹੀ ਹੋਣੀਆਂ। ਉਹਨਾਂ ਦੇ ਵਿੱਚੋਂ 197 ਬੋਲੀਆਂ ਜਿਹੜੀਆਂ ਸੀਗੀਆਂ ਉਹ ਖਤਮ ਹੋ ਚੁੱਕੀਆਂ, ਜਾਂ ਕਹਿ ਲਓ ਕਿ ਬਹੁਤ ਘੱਟ ਲੋਕ ਉਹਨਾਂ ਬੋਲੀਆਂ ਨੂੰ ਬੋਲਦੇ ਆ ਇਸ ਵੇਲੇ। ਸੋ ਮਾਤ ਭਾਸ਼ਾਵਾਂ ਦੇ ਲਈ ਲੜਾਈ ਕੱਲੀ ਇੰਡੀਆ, ਪੰਜਾਬ ਜਾਂ ਤਾਮਿਲਨਾਡੂ ਦੇ ਵਿੱਚ ਨਹੀਂ ਹੁੰਦੀ ਹੈਗੀ, ਇਹ ਵਰਲਡ ਲੈਵਲ ਤੇ ਪੂਰੀ ਚੱਲਦੀ ਹੈਗੀ ਆ। ਤੁਸੀਂ ਪੂਰੇ ਯੂਰਪ ਦੇ ਵਿੱਚ ਜਾ ਕੇ ਦੇਖ ਲਓ, ਇਟਾਲੀਆ ਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਇਟਲੀ ਵਾਲੇ ਇਟਾਲੀਆ ਬੋਲ ਕੇ ਪ੍ਰੈਫਰੈਂਸ ਦਿੰਦੇ ਆ, ਫਰਾਂਸ ਦੇ ਵਿੱਚ ਆਪਣੀ ਆ, ਜਰਮਨ ਵਾਲਿਆਂ ਦੀ ਆਪਣੀ ਆ, ਤੇ ਉਹ ਵੀ ਇੰਗਲਿਸ਼ ਤੋਂ ਜਿਹੜੀਆਂ ਆਪਣੀਆਂ ਉੱਥੋਂ ਦੀਆਂ ਲੈਂਗੁਏਜ ਹੈਗੀਆਂ, ਉਹਨਾਂ ਨੂੰ ਬਚਾਉਣ ਲਈ ਪੂਰਾ ਜ਼ੋਰ ਵਾਹੀ ਜਾਂ ਕਹਿ ਲਓ ਕਿ ਕਿਤੇ ਨਾ ਕਿਤੇ ਇੱਦਾਂ ਦੇ ਸਮਾਗਮ ਜਾਂ ਪੂਰੇ ਅੰਦੋਲਨ ਉਹ ਕਰਦੇ ਰਹਿੰਦੇ ਆ। ਜੇਕਰ ਆਪਾਂ ਕੈਨੇਡਾ ਦੀ ਗੱਲ ਕਰੀਏ ਤਾਂ ਉੱਥੇ ਵੀ ਜੇਕਰ ਤੁਸੀਂ ਕੈਨੇਡਾ ਦੇ ਕਿਊਬਿਕ ਏਰੀਏ ਦੇ ਵਿੱਚ ਜਾ ਕੇ ਇੰਗਲਿਸ਼ ਬੋਲੋ ਤਾਂ ਉਹ ਕਹਿੰਦੇ ਆ ਬਈ ਸਾਨੂੰ ਇਹ ਇੰਗਲਿਸ਼ ਬੋਲ ਕੇ ਨਾ ਦੱਸੋ, ਫਰੈਂਚ ਬੋਲੋ, ਫਰੈਂਚ। ਜੇ ਉਹਨਾਂ ਨੂੰ ਸਮਝ ਵੀ ਆਉਂਦੀ ਹੋਊਗੀ ਤਾਂ ਵੀ ਉਹ ਜਾਣਬੁੱਝ ਕੇ ਕਹਿੰਦੇ ਆ ਕਿ ਸਾਨੂੰ ਨਹੀਂ ਆਉਂਦੀ, ਤੁਸੀਂ ਫਰੈਂਚ ਗੱਲ ਕਰੋ। ਸੋ ਆਪਣੀਆਂ ਜਿਹੜੀਆਂ ਭਾਸ਼ਾਵਾਂ ਦੇ ਨਾਲ ਪਿਆਰ ਹੈਗਾ, ਉਹ ਕੱਲਾ ਪੰਜਾਬ, ਤਾਮਿਲ ਜਾਂ ਇੰਡੀਆ ਜਾਂ ਇੱਥੋਂ ਤੱਕ ਸੀਮਤ ਨਹੀਂ ਹੈਗਾ, ਇਹ ਪੂਰੇ ਵਰਲਡ ਦੇ ਵਿੱਚ ਇਹ ਚੀਜ਼ ਚੱਲ ਰਹੀ ਆ। ਵਰਲਡ ਦੇ ਵਿੱਚ ਜਿਹੜੀ ਇੰਗਲਿਸ਼ ਹੈਗੀ ਆ, ਉਹ ਬਹੁਤ ਸਾਰੇ ਦੇਸ਼ਾਂ ਦੀਆਂ ਕਹਿ ਲਓ ਕਿ ਜਿਹੜੀ ਭਾਸ਼ਾਵਾਂ ਹੈਗੀਆਂ ਉਹਨਾਂ ਨੂੰ ਨਿਗਲ ਚੁੱਕੀ ਆ ਜਾਂ ਨਿਗਲਦੀ ਜਾ ਰਹੀ ਆ, ਕਿਉਂਕਿ ਲੋਕ ਆਪਣਾ ਇਹ ਤਰ੍ਹਾਂ ਨਾਲ ਇੱਕ ਸਟਾਈਲ ਸਮਝਦੇ ਆ ਜਾਂ ਕਹਿ ਲਓ ਕਿ ਆਪਣੇ ਆਪ ਨੂੰ ਉੱਚਾ ਸਮਝਦੇ ਆ ਕਿ ਅਸੀਂ ਇੰਗਲਿਸ਼ ਬੋਲਦੇ ਆ। ਪਰ ਬਹੁਤ ਸਾਰੇ ਯੂਰਪ ਦੇ ਦੇਸ਼ ਇਹਨਾਂ ਨੂੰ, ਆਪਣੀਆਂ ਭਾਸ਼ਾਵਾਂ ਨੂੰ ਬਚਾਉਣ ਦੇ ਲਈ ਪੂਰੀ ਜੱਦੋ-ਜਹਿਦ ਕਰਦੇ ਆ ਤੇ ਉਹ ਕਾਮਯਾਬ ਵੀ ਹੋਏ ਆ। ਜਿਹੜੇ ਲੋਕ ਜੱਦੋ-ਜਹਿਦ ਕਰਦੇ ਆ, ਉਹ ਹੀ ਕਾਮਯਾਬ ਹੋਏ ਆ। ਸੋ ਜੇਕਰ ਇੰਡੀਆ ਦੇ ਵਿੱਚੋਂ 450 ਚੋਂ 197 ਭਾਸ਼ਾਵਾਂ ਗਾਇਬ ਹੋ ਚੁੱਕੀਆਂ, ਮਤਲਬ ਕਿ ਉਹ ਲੋਕਾਂ ਨੇ ਕੋਈ ਸੰਘਰਸ਼ ਜਾਂ ਕੋਈ ਰੌਲਾ ਰੱਪਾ ਨਹੀਂ ਪਾਇਆ ਹੈਗਾ। ਸੋ ਕੋਈ ਇਹਨਾਂ ਚੀਜ਼ਾਂ ਨਾਲ ਸਹਿਮਤ ਹੋਵੇ ਚਾਹੇ ਸਹਿਮਤ ਹੋਵੇ, ਉਹਦੀ ਅਲੱਗ ਗੱਲ ਆ, ਪਰ ਜੇਕਰ ਤਾਮਿਲਨਾਡੂ ਵਾਲੇ ਤਾਮਿਲ ਆਪਣੀ ਭਾਸ਼ਾ ਨੂੰ ਕਾਇਮ ਰੱਖਣ ਦੇ ਲਈ ਇਸ ਲੈਵਲ ਤੱਕ ਸੰਘਰਸ਼ ਕਰਦੇ ਆ, ਮੈਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਜਾਇਜ਼ ਹੀ ਲੱਗਦੀਆਂ। ਮੈਂ ਫਿਰ ਇਹ ਕਹਿੰਦਾ ਕਿ ਭਾਸ਼ਾਵਾਂ ਸਾਰੀਆਂ ਸਿੱਖੋ, ਇੰਗਲਿਸ਼ ਵੀ ਸਿੱਖੋ, ਕਿਉਂਕਿ ਜੇਕਰ ਤੁਸੀਂ ਵਰਲਡ ਦੇ ਵਿੱਚ ਤਰੱਕੀ ਕਰਨੀ ਆ ਤਾਂ ਤੁਹਾਨੂੰ ਇਹ ਸਿੱਖਣੀ ਹੀ ਪੈਣੀ ਆ। ਹਿੰਦੀ ਵੀ ਸਿੱਖੋ, ਹੋਰ ਭਾਸ਼ਾਵਾਂ ਜੇਕਰ ਤੁਸੀਂ ਸਿੱਖ ਸਕਦੇ ਆ ਸਿੱਖੋ, ਪਰ ਜੇਕਰ ਤੁਸੀਂ ਆਪਣੀ ਮਾਤ ਭਾਸ਼ਾ ਨੂੰ ਸਭ ਤੋਂ ਉੱਤਮ ਨਹੀਂ ਰੱਖਦੇ ਹੈਗੇ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਇਹ ਜਿਹੜੀਆਂ ਭਾਸ਼ਾਵਾਂ ਹੈਗੀਆਂ ਜਿਨ੍ਹਾਂ ਨੂੰ ਤੁਸੀਂ ਅੱਜ ਬੋਲਦੇ ਆ ਜਾਂ ਮਾਣ ਮਹਿਸੂਸ ਕਰਦੇ ਆ, ਉਹ ਖਤਮ ਵੀ ਹੋ ਜਾਂਦੀਆਂ। ਮੇਰੇ ਅਨੁਸਾਰ ਭਾਸ਼ਾ ਜਿਉਂਦੀ ਰੱਖਣ ਦੇ ਲਈ ਲੜਨਾ ਹੀ ਪੈਂਦਾ ਆ। ਜੇਕਰ ਇਹ ਭਾਸ਼ਾ ਜ਼ਬਾਨਾਂ ਤੋਂ, ਬੋਰਡਾਂ ਤੋਂ, ਇਹ ਕਿਤਾਬਾਂ ਚੋਂ, ਦਫ਼ਤਰਾਂ ਦੇ ਵਿੱਚੋਂ ਗਾਇਬ ਹੋ ਜਾਂਦੀ ਆ ਤਾਂ ਇਹਨੂੰ ਸਾਰੇ ਪਾਸਿਓਂ ਗਾਇਬ ਹੋਣ ਨੂੰ ਬੜਾ ਟਾਈਮ ਨਹੀਂ ਲੱਗਦਾ।
ਤਾਜ਼ਾ ਉਦਾਹਰਣ ਤੁਸੀਂ ਦੇਖ ਸਕਦੇ ਆ, ਪਾਕਿਸਤਾਨ ਦੇ ਵਿੱਚ ਇਸ ਵੇਲੇ ਜਿਹੜਾ ਪੰਜਾਬੀ ਤੇ ਉਰਦੂ ਵਾਲਾ ਬੜਾ ਹੀ ਕਲੇਸ਼ ਵਧਿਆ ਹੋਇਆ ਤੇ ਪੰਜਾਬੀ ਦੀ ਜਗ੍ਹਾ ਉੱਥੇ ਉਰਦੂ ਨੇ ਲਗਭਗ ਇੱਕ ਤਰ੍ਹਾਂ ਨਾਲ ਲੈ ਲਈ ਆ। ਬਹੁਤ ਥੋੜ੍ਹਾ ਏਰੀਆ ਰਹਿ ਗਿਆ ਜਿਹੜੇ ਪੰਜਾਬੀ ਉੱਥੇ ਬੋਲਦੇ ਆ। ਸੋ ਉੱਥੇ ਵੀ ਲੋਕ ਜਿਹੜੇ ਹੈਗੇ ਆ ਪੰਜਾਬੀ ਲਈ, ਉਹਨੂੰ ਸੁਰੱਖਿਅਤ ਕਰਨ ਲਈ ਆਪਣੀ ਜੱਦੋ-ਜਹਿਦ ਕਰ ਰਹੇ ਆ। ਉੱਥੇ ਤਾਮਿਲ ਵਾਲੇ ਵੀ ਕਰ ਰਹੇ ਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਬਹੁਤ ਸਾਰੇ ਸੁਹਿਰਦ ਲੋਕ ਹੈਗੇ ਆ, ਪੰਜਾਬੀ ਨੂੰ ਬਚਾਉਣ ਲਈ, ਕਾਇਮ ਰੱਖਣ ਦੇ ਲਈ ਸਮੇਂ-ਸਮੇਂ ਦੇ ਉੱਤੇ ਆਪਣੇ ਜਿਹੜੇ ਸੰਘਰਸ਼ ਹੈਗੇ ਆ ਜਾਂ ਉਹਦੇ ਵਿੱਚ ਯੋਗਦਾਨ ਪਾਉਂਦੇ ਰਹਿੰਦੇ ਆ ਤੇ ਸਾਨੂੰ ਪਾਉਣਾ ਵੀ ਜ਼ਰੂਰ ਚਾਹੀਦਾ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਇਹ ਸੀਗਾ ਆਪਣਾ ਵਿਸ਼ਾ। ਚੰਗਾ ਲੱਗਿਆ ਥੱਲੇ ਕਮੈਂਟ ਕਰਕੇ ਦੱਸ ਦਿਓ, ਕਮੀ ਪੇਸ਼ੀ ਹੋਊਗੀ ਕੋਈ ਉਹ ਵੀ ਦੱਸ ਦਿਓ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।